ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੋ ਠੀਕ ਠਾਕ ਜੋ? ਹਾਂਜੀ, ਆ ਜਾਓ। ਓ ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ।
ਸਤਿ ਸ੍ਰੀ ਅਕਾਲ ਜੀ, ਨਵੇਂ ਵਲੌਗ ਵਿੱਚ ਕਰਦੇ ਹਾਂ ਸਵਾਗਤ। ਰੰਗਾ ਰੰਗ ਪ੍ਰੋਗਰਾਮ ਚੱਲਣੇ ਜੀ ਅੱਜ।
ਰੰਗਾ ਰੰਗ।
ਐ ਹੁੰਦਾ ਹੈ। ਇਹ ਜਦੋਂ ਇਹ ਉੱਪਰੋਂ ਸਬੱਬੀ ਹੁੰਦੇ ਹੁੰਦੇ ਆ ਬੋਲ।
Control, control.
ਇਹ ਸਬੱਬੀ ਮੇਲੇ ਆ। ਹੁਣ ਅਸੀਂ ਫਤਿਹਗੜ੍ਹ ਸਾਹਿਬ ਵੀ ਜਾ ਆਏ, ਭਾਮੀਆਂ ਸਾਹਿਬ ਵੀ ਜਾ ਆਏ।
ਹਾਂ, ਭਾਮੀਆਂ ਸਾਹਿਬ ਵੀ ਹੁਣ ਘਰ ਨੂੰ ਚੱਲੇ, ਹੁਣ ਮੋਟਰ ਲੱਭ ਰਹੇ।
ਹਾਏ ਹਾਏ, ਆਹ ਕੌਣ ਜਾਂਦਾ ਹੈ? ਬਸ ਲੰਘ ਗਏ ਜਿਹੜੇ ਲੰਘਣੇ ਤੇ। ਹੁਣ ਨਹੀਂ, ਹੁਣ ਨਾ ਛੇੜ, ਹੁਣ ਨਾ ਛੇੜ। ਆਹ ਕੋਈ ਨਵਾਂ ਹੀ ਬਣਾ ਰਿਹਾ ਕੁਛ ਨਾ ਕੁਛ। ਇਹ ਬਿਰਕ ਫਾਰਮ ਬਣ ਰਿਹਾ ਮੇਰੇ।
ਚਲੋ ਬਣ ਜਵੇ। ਆਪਾਂ ਵੈਸੇ ਨਾ ਮੋਟਰ ਲੱਭ ਰਹੇ ਸੀ ਕੋਈ ਚੱਲਦੀ ਹੋਵੇ ਸਾਡੇ ਪਿੰਡ।
ਦੇਖੋ ਬਾਈ, ਭਈਏ ਖੇਤੀ ਕਰਦੇ ਆ, ਕਾਫੀ ਭਈਏ ਬੀਜਦੇ ਆ। ਆਪਣੇ ਪੰਜਾਬੀ ਤਾਂ ਬਸ ਨਾਮ ਦੇ ਹੀ ਰਹਿ ਗਏ।
ਨਾਮ ਦੇ ਹੀ ਰਹਿ ਗਏ ਬਾਈ, ਸਹੀ ਗੱਲ ਹੈ।
ਜਿਨ੍ਹਾਂ ਕੋਲ ਹੈਗੇ ਆ 20-20, 30-30 ਕਿੱਲੇ, ਉਹ ਤਾਂ ਕਰ ਲੈਂਦੇ ਆ। ਆਮ ਜਿਹੇ ਤਾਂ ਕਹਿੰਦੇ ਆ ਚੱਲ ਠੇਕੇ, ਓਹੋ, ਠੇਕੇ ਤੇ ਚੜਾ ਦੇ। ਡਕਾਰ ਆ ਗਈ।
ਦੇਖ ਦਾ ਡਕਾਰ ਆ ਗਿਆ।
ਹਾਂ, ਦੇਗ ਬਹੁਤ ਖਾਧੀ ਅੱਜ। ਮਤਲਬ ਧਰਮ ਨਾਲ ਅੱਜ ਪਤਾ ਲੱਗਿਆ।
ਨਹੀਂ, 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 ਪਹਿਲਾਂ ਉੱਥੇ ਡੰਡੇਪੁਰ ਚ, ਉੱਥੇ ਲਿਆ ਪ੍ਰਸ਼ਾਦ, ਫਿਰ ਅੱਗੇ ਜਿਹੜਾ ਉੱਥੇ ਮਿਲਦਾ ਹੁੰਦਾ ਫਤਿਹਗੜ੍ਹ ਸਾਹਿਬ ਬਾਹਰ ਨਾ, ਉੱਥੇ।
ਹਾਂ,
ਫਿਰ ਜੋਤੀ ਸਰੂਪ ਗੱਫਾ ਮਿਲ ਗਿਆ, ਫਿਰ ਭਾਮੀਆਂ ਦਾ ਅੱਡਾ ਮਿਲ ਗਿਆ।
ਬੇਟੇ, ਓ ਬੇਟੇ, ਮੌਜ ਕਰਦੀ ਆ, ਮੌਜ ਕਰਦੀ, ਵਾਹ ਬੇਟੇ ਵਾਹ, ਅਰੇ ਵਾਹ।
ਰੰਗਾ ਰੰਗ ਪ੍ਰੋਗਰਾਮ। ਮੋਟਰ ਤੇ ਜਾ ਕੇ ਜਾਂ ਕੋਈ ਹੋਰ ਕੰਮ ਕਰਾਂਗੇ, ਉਦੋਂ ਮਿਲਾਂਗੇ।
ਪਹਿਲਾਂ ਟੋਭਾ ਦੇਖੋ।
ਇਹ ਪਿੰਡ ਦੁੱਲੂਆਂ, ਸਾਡਾ ਢੋਲੇਵਾਲ ਪਿੰਡ ਆ, ਇਹ ਦੁੱਲੂਆਂ ਪਿੰਡ ਆ। ਤੇ ਆ ਬਾਬਾ ਜਾ ਰਿਹਾ, ਐਂ ਦੇਖਦਾ ਜਿਵੇਂ ਬਸ ਖਾ ਜੂਗਾ ਉਹਨੇ। ਤੇ ਆਹ ਬਾਬਾ, ਇਹ ਜੈ ਮਾਤਾ ਦੀ ਲਿਖਿਆ ਹੋਇਆ, ਜੈ ਮਾਤਾ ਦੀ ਇਹ ਆ।
ਚਲੋ ਮਿਲਦੇ ਆ ਫਿਰ, ਕੰਮ ਹੋਊਗਾ ਫਿਰ।
ਮੈਂ ਸਾਰੇ ਪੰਜਾਬੀਆਂ ਨੂੰ ਇੱਕੋ ਬੇਨਤੀ ਕਰਾਂਗਾ ਯਾਰ ਜੀ, ਜਿਹੜੇ ਵੀ ਆ ਦਰਖਤਾਂ ਕੋਲ ਜਿਨ੍ਹਾਂ ਦੀਆਂ ਜ਼ਮੀਨਾਂ ਯਾਰ, ਉਹ ਆਹ ਕੰਮ ਨਾ ਕਰਿਆ ਕਰੋ। ਆਹ ਵੀ ਸੁੱਕ ਗਏ ਨਾ, ਆਹ ਵੀ, ਇਹਨੂੰ ਵੀ ਅੱਗ ਲੱਗੀ ਥੋੜ੍ਹੀ ਥੋੜ੍ਹੀ, ਇਹ ਵੀ ਸੁੱਕ ਗਿਆ। ਉਹ ਜਿਹੜੇ ਜ਼ਿਆਦਾ ਹੀ ਸੁੱਕੇ ਹੁੰਦੇ ਆ ਬਾਈ ਸਾਹਿਬ, ਉਹ ਤਾਂ ਜਲੇ ਜਾਂਦੇ ਆ ਬਾਈ, ਫੁੱਕ ਜਾਂਦੇ ਆ। ਆ ਲੈ, ਅੰਦਰੋਂ ਆ ਲੈ ਸਾਰੇ ਭਾਈ। ਇਹਨੇ ਆ ਬਾਈ ਨੇ ਚੱਲ ਚੰਗਾ ਕੰਮ ਕਰਿਆ। ਇਹ ਹੈ ਬਾਈ ਨਹੀਂ, ਇਹ ਭਈਆ ਹੈ, ਤੋਤੋਂ ਚੰਗਾ ਸਾਲਿਓ। ਜੇ ਤੁਸੀਂ ਦਰਖਤ ਦੀ ਅਹਿਮੀਅਤ ਪਤਾ ਕਰਨੀ ਹੈ ਨਾ, ਧੁੱਪਾਂ 'ਚ ਖੜੇ ਹੋਇਓ।
ਦੁਪਹਿਰ ਨੂੰ 12 ਵਜੇ ਤੱਕ ਪਤਾ।
ਹੋਰ ਮਾਸਟਰ ਜੀ?
ਵਾਹ, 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 ਵਾਹ।
ਬਸ ਯਾਰ, ਬਸ, ਬਾਹਲਾ ਹੋ ਗਿਆ ਲੈਕਚਰ।
ਮੂਡ ਆਫ ਹੋ ਗਿਆ।
ਹੁਣ ਨਹੀਂ ਦਿੰਦੇ ਲੈਕਚਰ।
ਪਤਾ ਕੀ ਹੋਇਆ? ਮੰਮੀ ਦਾ ਆ ਗਿਆ ਫੋਨ, ਮੰਮੀ ਕਹਿੰਦੀ ਡੈਡੀ ਦਾ ਗਿਆ ਤੇਰਾ, ਹੁਣ ਆ ਜਾ ਘਰ ਨੂੰ।
Bye bye, tata, good bye, ਗਿਆ।
ਮਰੀ ਜਾਣ ਦੇ ਗੱਲਾਂ, ਹੋਰ ਕੀ ਕਹਿ ਸਕਦੇ।
ਲਾਇਆ ਨਹੀਂ ਅੱਜ ਨਾ ਸੋਲਰ।
ਲਾ ਦੂ ਦੁਪਹਿਰ ਨੂੰ ਥੋੜਾ ਅੜ ਕੇ ਲਾਊਗਾ। ਆਉਦੇ ਉਹਦੇ ਲਾਤਾ।
ਲਾਤਾ।
ਦੇਖੇਗਾ ਨੂੰ ਹੋਵੇ ਹੁਣ ਇਹਨਾਂ ਨਾਲ ਲਾਏ ਨੇ। ਲਾਤਾ, ਲਾਤਾ ਸੋਲਰ।
ਮੋਟਰ ਚੱਲਦੀ ਆ?
ਹੈਂ?
ਮੋਟਰ ਚੱਲਦੀ ਆ?
ਬਾਈ, ਆਹ ਪ੍ਰੋਜੈਕਟ ਬਹੁਤ ਖਤਰਨਾਕ ਆ। ਇਹ ਬਾਈ ਨਾਲ ਆਪਾਂ ਵੀਡੀਓ ਲੈ ਕੇ ਆਉਂਗੇ, ਪੂਰਾ ਐਸਟੀਮੇਟ। ਥੱਲੇ ਨਾ ਕਰ। ਇਹ ਪੂਰਾ ਐਸਟੀਮੇਟ ਹੈ।
ਮੋਟਰ ਚੱਲਦੀ ਆ।
ਚੱਲਦੀ ਆ, ਪਤਾ ਨਹੀਂ ਲੱਗਦਾ। ਉਹ ਗੂੰ ਗੂੰ ਕਰੂਗੀ। ਆ ਜਾ ਉੱਤਰ ਨਾ ਆਈਏ, ਸ਼ਹਿਰ ਹੈਗਾ।
ਲਿਆਉਣਾ ਮੈਂ ਘਰੋਂ, ਮਿੱਟ ਲਾਉਣੀ ਆ।
ਹਾਂ, ਭੱਜ ਕੇ ਜਾ।
ਪਹਿਲਾਂ ਦੇਖ ਲਈਏ ਮੋਟਰ ਚੱਲਦੀ ਆ।
ਚੱਲਦੀ ਆ। ਆ ਦੇਖੋ ਬਾਈ ਨੇ ਬਾਈ ਬਿਜਲੀ ਦਾ ਬਚਾਉਂਦਾ ਅਗਲਾ, ਸਹੀ ਪ੍ਰਯੋਗ ਤਾਂ ਕਰਦਾ ਬਾਈ। ਨਾ ਪਰਾਂ ਹੀ ਰਹੀਂ ਤੂੰ ਮਾੜਾ ਜਿਹਾ।
ਕਰੰਟ ਮਾਰੂ।
ਬਹੁਤ ਤਕੜਾ ਕਰੰਟ ਹੁੰਦਾ ਇਹਦਾ।
ਅੱਛਾ ਜੀ। ਗਰਮ
ਬਾਈ ਨੇ ਪਤਾ ਕੀ ਕਰਿਆ ਉਹ ਨਾ ਆ ਬਾਈ ਨੇ ਦੇਖੋ ਐਨ ਵਧੀਆ ਪੈਨਲ ਬਣਾਇਆ, ਜਿੱਥੇ ਮਰਜ਼ੀ ਰੋੜ ਕੇ ਲੈ ਜਾਵੇ। ਜਿਹੜੇ ਆਪਾਂ ਘਰਾਂ ਤੇ ਲਾਉਂਦੇ ਆ, ਉਹ ਤੇ ਸਬਸਿਡੀ ਵੀ ਮਿਲ ਜਾਂਦੀ ਆ ਤੇ ਉਹ ਘਰਾਂ ਵਾਲੀ ਜਿਹੜੀ ਪਹਿਲਾਂ ਉਹ ਗ੍ਰਿਡ 'ਚ ਜਾਂਦੀ ਆ, ਗ੍ਰਿਡ 'ਚ ਜਾ ਕੇ ਫੇਰ ਘਰ ਨੂੰ ਆਉਂਦੀ ਆ।
ਹਾਂ।
ਐ ਹੁੰਦਾ ਲਗਭਗ ਮੇਰੇ ਅਕੋਰਡਿੰਗ ਤਾਂ ਇੰਨਾ ਕੁ ਪਤਾ ਮੈਨੂੰ।
ਏਦਾਂ ਹੀ ਹੁੰਦਾ।
ਬਾਈ ਨੇ ਆ ਪ੍ਰੋਜੈਕਟ ਲਾਇਆ ਆ, ਕਨਵਰਟਰ, ਬਿਜਲੀ ਬਣਦੀ ਆ ਸੂਰਜ।
ਸਿੱਧੀ ਸਿੱਧੀ ਜਾਂਦੀ ਹੋਵੇ ਤਾਂ।
ਹਾਂ, ਆ ਦੇਖੋ ਜੀ, ਆਹ ਤਾਰ ਬਾਈ ਨੇ ਥੱਲੇ ਨੂੰ ਪਾਇਆ ਪੈਪ, ਪੈਪ ਚ ਨੂੰ ਉਧਰ ਨੂੰ ਕੱਢਤੀ। ਹੁਣ ਆਪਾਂ ਦੇਖ ਕੇ ਆਉਣੀ ਆ ਮੋਟਰ ਚੱਲਦੀ ਆ ਕਿ ਨਹੀਂ। ਹਾਂ ਹਾਂ ਹਾਂ, ਇਹ ਸਾਡਾ ਗਰਾਂ।
ਹਾਂ ਹਾਂ।
ਬੋਲਦੀ ਆ, ਬੋਲਦੀ ਆ। ਥੋੜੀ ਥੋੜੀ ਆਵਾਜ਼ ਆ ਰਹੀ ਹੈ ਨਾ। ਕਿਆ ਬਾਤ ਹੈ। ਹੀ ਹੀ ਦੀ ਠਾਂ ਠਾਂ ਠਾਂ।
ਇਹ ਛੋਟੀ ਨਹੀਂ ਜ਼ਿਆਦਾ।
ਹਾਂ, ਠੀਕ ਆ, ਬਹੁਤ ਆ।
ਮਜ਼ਾ ਨਹੀਂ ਆਉਣਾ ਇਹ ਏਦਾਂ।
ਚੁੱਭੀ ਛੋਟੀ ਆ, ਪਰ ਆਪਾਂ ਤਾਂ ਨਹਾਉਣਾ ਹੀ ਆ। ਪਾਣੀ ਬਹੁਤ ਵਧੀਆ ਯਾਰ।
ਇਹ ਪੰਜਾਬ ਹੈ, ਪੰਜਾਬ।
ਹਟ ਜਾ, ਹਟ ਜਾ, ਹਟ ਜਾ। ਕਿਵੇਂ ਲੱਗੀ ਮੋਟਰ?
ਛੋਟੀ ਹੈ।
ਚੱਲ, ਅਸੀਂ ਤਿੰਨ ਜਣੇ ਨਹਾ ਲਏ ਇਹ ਚ। ਚੁੱਭੀ ਥੋੜੀ ਛੋਟੀ ਆ, ਮੋਟਰ ਵੀ ਹੁਣ ਠੀਕ ਆ। ਦੁਪਹਿਰ ਤਾਈਂ ਦੇਖੀ ਪਾਣੀ ਕਿੰਨਾ ਆਉਣਾ।
ਛੇਤੀ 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 ਸਬਸਕ੍ਰਾਈਬ ਕਰੋ, ਸਾਡਾ ਚੈਨਲ ਮੋਨਟਾਈਜ਼ ਹੋਵੇ, ਫਿਰ ਪੂਲ 'ਚ ਜਾਇਆ ਕਰਾਂਗੇ ਅਸੀਂ।
ਹਾਂ, ਦੋ ਚਾਰ ਪੈਸੇ ਹੁਣ ਫਿਰ ਅਸੀਂ ਥੋੜਾ ਇਨਵੈਸਟ, ਹਾਂ, ਥੋੜਾ ਕੁਝ ਕਰਾਂਗੇ ਵੀ, ਕਿਉਂਕਿ ਪੱਲੇ ਕੱਖ ਨਹੀਂ, ਸੁਪਨੇ ਲੱਖਾਂ ਵਾਲੇ।
ਹਾਂ, ਵੱਡਾ ਸੋਚਾਂਗੇ। ਹਾਂ, ਉਹੀ ਹੈ ਨਾ। ਹਾਂ, ਸੁਪਨੇ ਲੱਖਾਂ ਵਾਲੇ।
ਹਾਂ,
ਸਪੋਰਟ ਘੱਟ ਹੋ ਰਹੀ ਹੈ ਹਲੇ ਆਪਾਂ ਨੂੰ ਆ, ਸਾਡੀ ਮਿਹਨਤ ਘੱਟ ਆ ਥੋੜੀ ਜੀ।
ਮਿਹਨਤ ਸਾਡੀ ਘੱਟ, ਸਾਡਾ ਐਡੀਟਰ ਨਹੀਂ ਕੰਮ ਕਰਦਾ।
ਹਾਂ।
ਬੋਲੇ ਤੁਸੀਂ ਉੱਥੇ
ਵੀਡੀਓ ਤਾਂ ਦੋ ਤਿੰਨ ਦਿੱਤੀਆਂ ਉਹਨੂੰ।
ਤਿੰਨ ਕੁ ਤੇ ਵਾਧੂ ਪਈਆਂ ਨੇ।
ਹਾਂ।
ਹੁਣ ਗਣਾਉਣ ਤੇ ਆਈ ਹੈ ਨਾ।
ਹੁਣ ਅਸੀਂ ਆਪ ਇਹ ਕੱਟ ਪੱਟ ਕਰਕੇ ਇੱਕਣੇ ਪਾ ਦਈਦਾ। ਉਦਣ ਆ ਵਲੋਗ ਮੈਨੂੰ ਗੁੱਸਾ ਚੜਿਆ, ਮੈਂ ਕਿਹਾ ਯਾਰ ਕਿੰਨੇ ਦਿਨ ਹੋ ਗਏ ਪਿਆ ਹੀ ਨਹੀਂ ਕੁਛ, ਮੈਂ ਇੱਕਣੇ ਪਾਤਾ ਯਾਰ ਉਹ। ਨਾ ਐਡੀਟਿੰਗ ਡੂਟਿੰਗ ਕੁਝ ਨਹੀਂ ਕਰਿਆ।
ਵਧੀਆ ਗੱਲ ਵੈਸੇ, ਵਧੀਆ ਹੋ ਗਿਆ, ਠੀਕ ਹੋ ਗਿਆ।
ਠੀਕ ਆ। ਉਹ ਤੋਂ ਬਾਅਦ ਆਹ ਠੀਕ ਹੋਊਗਾ ਵਲੋਗ ਅਜੇ। ਇਹ ਵਲੋਗ ਤੋਂ ਬਾਅਦ ਇੱਕ ਵੀਡੀਓ ਅਸੀਂ ਅੱਜ ਸ਼ੂਟ ਕਰਾਂਗੇ, ਉਹ ਵੀ ਬਹੁਤ ਘੈਂਟ ਹੋਊਗੀ, ਆਉਣੇ ਵਾਲੀ ਆ ਉਹ। ਥੋੜੀ ਉਹ ਫਨ ਟਾਈਪ ਹੋਊਗੀ, ਫਨ ਕਰਾਂਗੇ ਉਹ ਚ।
ਹਾਂ,
ਦੋ ਤਿੰਨ ਟਾਸਕ ਕਰਾਂਗੇ, ਦੋ ਤਿੰਨ ਗੇਮਾਂ ਖੇਡਾਂਗੇ, ਬਹੁਤ ਘੈਂਟ ਗੇਮਾਂ ਖੇਡਣੀਆਂ। ਕੀ ਕਹਿਣਾ?
ਸਹੀ ਆ।
ਲੱਖ ਰੁਪਏ ਦਾ ਇਨਾਮ ਰੱਖ ਲਾਂਗੇ ਲਗਭਗ। ਜ਼ਿਆਦਾ ਹੋ ਗਿਆ।
ਲੱਖ ਆ ਲੈ, 50,000 ਮੇਰੇ ਨੇ।
ਪਤਾ ਹੀ ਹੈ, 50,000 ਨਲੀ ਚੋਚੋ। ਮੇਰਾ ਜੀ ਕਰਦਾ ਮੈਂ ਹੁਣੇ ਵੜ ਜਾਵਾਂ, ਪਰ ਅਫਸੋਸ ਦੀ ਗੱਲ ਇਹ ਆ, ਮਾਲਕ ਆ ਗਏ, ਮਾਲਕ ਨਾਲ ਮਿਲਦੇ ਆ।
ਮਾਲਕ ਜੀ।
ਵਾਹ ਜੀ ਵਾਹ, ਕਿਆ ਬਾਤ ਹੈ ਬਾਈ ਜੀ।
ਸਤਿ ਸ਼੍ਰੀ ਅਕਾਲ।
ਇਹ ਕਿਵੇਂ ਹੁੰਦੀ ਆ?
ਉਹਨੂੰ ਬਣਾ ਦੇ ਦੂਏ ਨੂੰ, ਇਹਨੂੰ
ਹੈਂ?
ਦੂਏ ਨੂੰ ਬਣਾ ਦੇ।
ਬਣਾ ਦੇਣਾ, ਤੁਹਾਨੂੰ ਵੀ ਬਣਾ ਦੇਣਾ ਕੁਛ। ਇਹ ਬਾਈ ਇਹ ਕਿਵੇਂ ਹੁੰਦੀ ਆ? ਪਤਾ ਨਹੀਂ, ਹੋ ਜਾਂਦੀ ਆ।
ਕਾਹਦੀ ਵੇਲ ਆ? ਗਧੇ ਦੀ। ਹਾਂਜੀ, ਗਧੇ ਦੀ ਵੇਲ।
ਕੀ ਇਹਦੀ?
ਇਹ ਨਿੰਬੂ ਆ ਨਾ?
ਨਾ, ਮਿਰਚ ਹੈ।
ਮਿਰਚ ਲੱਗਦਾ ਤਾਂ ਨਿੰਬੂ ਆ।
ਯਾਰ ਆ ਨਿੰਬੂ ਕਿਹੜੇ ਪਾਸੇ ਤੋਂ ਆ ਯਾਰ?
ਪੱਤੇ ਤਾਂ ਵੀ ਉਹਦੇ ਇਦਾਂ ਦੇ ਹੁੰਦੇ ਨੇ।
ਓਏ ਰਹਿਣ ਦੇ, ਰਹਿਣ ਦੇ, ਰਹਿਣ ਦੇ।
ਨਹੀਂ,
ਨਿੰਬੂ ਐ ਲਾਊ ਅਗਲਾ।
ਇਹ ਵੀ ਆ। ਟਮਾਟਰ ਵੀ ਇਦਾਂ ਦੇ ਹੁੰਦੇ।
ਹੁਣ ਆ ਵੀ ਦੱਸ ਦੇ ਕੀ ਆ।
ਇਹਦਾ ਹੋਆ ਮੱਕੀ।
ਮੱਕੀ ਆ ਨਾ ਬਾਈ ਇਹ? ਆ ਮੱਕੀ ਆ ਨਾ?
ਟਾਂਡੀ ਆ, ਉਹ ਮੱਕੀ ਮੱਕੀ ਕਰੀ ਜਾਂਦਾ।
ਉਹ ਫਿਰ ਰਹਿਣ ਦੇ, ਰਹਿਣ ਦੇ। ਆ ਪੁਦੀਨਾ ਵੀ ਨਾ, ਟਮਾਟਰ ਦਾ ਫਰਕ ਹੁੰਦਾ ਥੋੜਾ।
ਟਮਾਟਰ ਤਾਂ ਵੀ ਇਦਾਂ ਹੀ ਹੁੰਦਾ ਨਾ।
ਆਹ ਭਿੰਡੀਆਂ ਲੱਗਦੀਆਂ ਮੈਨੂੰ। ਆਹ ਭਿੰਡੀਆਂ ਬਾਈ।
ਬੱਬੂ ਗੋਸ਼ਾ ਕਿਆ ਰੁਪਏ ਕਿਲੋ? ਫ੍ਰੀ ਹੁੰਦਾ। ਫ੍ਰੀ ਹੁੰਦਾ? ਨਹੀਂ ਨਹੀਂ, ਉਦਾਂ ਮਾਰਕੀਟ 'ਚ ਕੀ ਰੇਟ ਚੱਲਦਾ? ਮਾਰਕੀਟ ਦੇ ਰੇਟ ਨਹੀਂ ਹੈਗਾ, ਇਹਦੀ ਆਪਣੀ ਮਾਰਕੀਟ ਹੈ।
ਆਪਦੀ ਉਮਰ ਕਿਆ, ਇਹ ਤਾਂ ਘਰਾਂ ਚੱਲ ਜਾਣਾ।
ਨਹੀਂ, ਵੈਸੇ ਪੁੱਛ ਰਿਹਾ ਮੈਂ ਉਦਾਂ।
ਇਹ ਕਿਹੜਾ ਇਹਨਾਂ ਕਿਹੜਾ ਵੇਚਣਾ, ਘਰ ਵਾਸਤੇ ਆ। ਮਾਰਕੀਟ ਪ੍ਰਾਈਸ ਬਹੁਤ ਤਗੜੇ ਵੀ। ਪਤਾ ਮਾਰਕੀਟ ਦੀ ਇਹ ਗੰਦੀ ਗੱਲ ਆ, ਹੁਣ ਜੇ ਅੱਜ ਖੀਰਾ 40 ਰੁਪਏ ਵਿਕਦਾ ਕਿਲੋ, ਜਦ ਲਾ ਲਏ ਨਾ ਲੋਕਾਂ ਨੇ ਲਾਏ ਵੱਢ ਨੂੰ, ਉਹਨਾਂ ਵਾਲਿਆਂ ਨੇ 5 2 3 ਰੁਪਏ ਕਰ ਦੇਣਾ।
ਹੂੰ ਹੂੰ
ਬੰਦੇ ਨੂੰ ਕੀ ਬਚਣਾ ਯਾਰ?
ਕੁਝ ਵੀ ਨਹੀਂ।
ਠੀਕ ਆ, ਕੀ ਬਚਦਾ ਬੰਦੇ ਨੂੰ 1-2 ਰੁਪਏ 'ਚ?
ਸਹੀ ਆ।
ਲਾਗਤ ਬਹੁਤ ਲੱਗ ਜਾਂਦੀ ਆ, ਕਮਾਈ ਹੈ ਨਹੀਂ।
ਹਾਂ, ਕਮਾਈ ਹੈ ਨਹੀਂ।
ਇਹ ਸਾਲੇ ਬੜੇ ਮਾਰਕੀਟ ਵਾਲੇ ਨਾ, ਇਹ ਸਾਲੇ ਝੋਲ ਕਰਦੇ ਆ, ਇਹ ਹਰਾਮੀ ਆ, ਕੁੱਤੇ ਆ, ਢਹਿਣੇ ਆ। ਇਹ ਕਿਸਾਨਾਂ ਨੂੰ ਰੇਟ ਨਹੀਂ ਦਿੰਦੇ, ਤਾਂ ਹੀ MSP MSP ਕਰੀ ਜਾਂਦੇ ਕਿ ਕਿਸੇ ਫਸਲ ਦੀ ਤਾਂ ਰੇਟ ਮਿਲੇ।
ਪੈਪ ਪਾਇਆ ਹੋਇਆ ਵਿੱਚ?
ਨਹੀਂ ਨਹੀਂ, ਪੈਪ ਨਹੀਂ ਹੈਗਾ, ਮੋਟਰ ਦੀ ਪਹਿਲਾਂ।
ਅੱਛਾ,
ਹਾਂ, ਹੁਣ ਓਕਣ ਤਾਂ ਪੈਪ ਆ।
ਪਾਣੀ ਤਾਂ ਨਿਕਲਦਾ ਹੋਊਗਾ ਨਹੀਂ।
ਇਹ ਚੀਜ਼ਾਂ ਸਾਂਭ ਲਓ ਬਾਈ, ਇਹ ਪਿੰਡਾਂ 'ਚ ਬਹੁਤ ਹੋਣਗੇ ਫਰੂਟ ਫਰੂਟ, ਪੀਪਲ ਪੂਪਲ, ਇਹ ਸਾਂਭ ਲਓ।
ਜੜ ਦੇਖੋ, ਜੜ ਦੇਖ ਮੈਂ ਗਈ ਵੀ ਇਹਦੀ।
ਸਾਡੇ ਪਿੰਡ ਦੇ ਤਾਂ ਬਹੁਤ ਜੜਾਂ, ਜਿੰਨਾ ਆਮ ਦਰਖਤ ਹੁੰਦਾ ਉਨੀ ਤਾਂ ਇਹਦੀ ਜੜ ਆ।
ਹਾਂ,
ਆਹ ਦੇਖੋ ਜੀ, ਤਾਂ ਆਮ ਦਰਖਤ ਹੁੰਦਾ ਨਾ, ਓਡੀ ਤਾਂ ਇਹਦੀ ਜੜ ਆ।
ਜੜ ਤਾਂ ਕੋਈ ਬਹੁਤ ਥੱਲੇ ਤੱਕ ਹੋਣੀ ਹੈ ਜਦੋਂ ਸਿੱਧੀ ਜਾਵੇ।
ਆਹ ਬੰਦੇ ਹੁਣ ਮੇਰਾ ਹੱਥ ਇੰਨਾ ਗਾ, ਮੇਰੇ ਹੱਥ ਜਿਹੜਾ ਤਾਂ ਇਹਦਾ ਪੱਤਾ ਹੈ।
ਪੱਤਾ ਆ, ਹਾਂ ਸਹੀ ਆ।
ਛਾਂ ਬੜੀ ਸੱਖਣੀ ਆ ਇਹਦੀ।
ਆਪਣੇ ਸੱਤ ਨੇ ਨਾ ਪਿੰਡ 'ਚ?
ਵੱਧ ਆ।
ਵੱਧ ਨੇ, ਤਿੰਨ ਤਾਂ ਆਹ ਹੋ ਗਏ,
ਇਹ ਹੋਰ
ਚਾਰ, ਪੰਜ, ਇੱਕ, ਦੋ, ਤਿੰਨ, ਪੰਜ, ਛੇ, ਸੱਤ ਮਾਏ ਆ।
ਸਾਡੇ ਘਰ ਮੂਹਰੇ ਵੀ ਆ, ਛੋਟਾ ਉਹ।
ਸੱਤ, ਸੱਤ ਤਾਂ ਇਹ ਹੋ ਗਏ ਇਕੱਠੇ। ਉਹ ਗਿਣ ਗਿਣ ਲਿਆ ਉਹ ਤਾਂ। ਫਿਰ ਇੱਧਰ ਇੱਧਰ ਵੀ ਹੈਗੇ ਨੇ ਨਾ।
ਆਓ ਸਾਹਮਣੇ ਦੋ ਦੋ ਹੋ ਗਏ, ਇੱਕ ਪਿੰਡ ਚ ਆਪਣੇ ਤਿੰਨ, ਤਿੰਨ ਉਧਰ ਆ।
ਹਾਂ, ਤੇ ਬੜੇ ਬੜੇ ਉੱਧਰ ਨੇ ਸਕੂਲ ਚ, ਉੱਧਰ ਸਕੂਲ ਵੱਲੀ ਤੇ ਚਾਰ ਨੇ, ਵੱਡਾ ਖਾਸਾ ਨਾ ਉਹ
ਬਹੁਤ ਆ ਯਾਰ, 20 ਕੁ ਹੋਣੇ ਆ ਲਗਭਗ, 20 ਕੁ।
ਹੈ। ਸਹੀ ਆ।
ਆ ਗਿਆ ਇੱਕ ਸ਼ਿਕਾਰੀ ਤਾਂ,
ਸ਼ਿਕਾਰੀ ਸ਼ਿਕਾਰ ਨੂੰ ਵੀ ਕਹਿ ਰਿਹਾ।
ਦੋਹੇ ਭਾਈ ਆ ਗਏ ਇਕੱਠੇ।
ਮੇਰੇ ਨਾਲੇ ਲੰਘ ਗਿਆ ਤਾਂ।
ਆ ਤੇਰੀ ਲੋਰ ਆ ਨਾ,
ਹਾਂ।
ਦੇਖ ਲਾ ਕਬਜ਼ਾ ਕਰ ਲਿਆ ਜੱਟ ਨੇ। ਕਬਜ਼ਾ ਵੀ ਇਹੋ ਜਿਹੀ ਚੀਜ਼ ਤੇ ਕਰੀਦਾ ਜਿਹੜੀ ਨਵੀਂ ਹੋਵੇ।
ਲੈ
ਨਹਾਈਏ ਫਿਰ,
ਹਾਂ, ਮੈਂ ਆਪ ਤੁਹਾਨੂੰ ਇਹੀ ਕਹਿਣ ਲੱਗਿਆ ਤਾਂ ਨਾ।
ਚਲ ਆ ਰਿਹਾ ਮੈਂ 5 ਮਿੰਟ ਚ।
ਆ ਜਾ, 2 ਮਿੰਟ ਚ ਆ ਜਾ, 5 ਮਿੰਟ ਤੇਰੇ ਵੱਧ ਹੁੰਦੇ ਆ।
ਕੋਈ ਨਾ, ਆ ਜਾਓ। ਬੱਲੂ, ਉਹ ਸਮਾਨ ਸਮੂਨ ਲਿਆਓ ਫਿਰ।
ਲਿਆਉਂਗਾ, ਉਹੀ ਲਿਆਉਂਦਾ, ਉਹਨੂੰ ਕਹਿੰਦਾ।
ਉਹ ਹਰਸ਼, ਉਹ ਖਾਣ ਪੀਣ ਦਾ ਸਮਾਨ ਲਿਆਈ, ਆਪਣੇ ਦਿੰਦਾ।
ਹਰਸ਼ ਨਾਲ ਥੋੜੀ ਮੀਟਅਪ ਕਰ ਲਈਏ। ਆਉਂਦਾ ਫਿਰ ਲਿਆਈ। ਨਾ ਕਰ
ਆ ਜਗ੍ਹਾ ਫੜ ਲਈ ਹੈ। ਇਹ ਲੋਕ ਨੇ ਇਹ।
ਨਾ, ਚੱਜ ਦਾ ਕੰਮ ਕਰਨਾ ਨਹੀਂ ਸਿੱਖਿਆ ਕੋਈ।
ਹਾਂ, ਇੱਕ ਆਉਂਦਾ ਹੋਰ।
ਓਏ ਰੁਕਦਾ ਜਾ,
ਉਹ ਰੁਕ ਜਾ, ਗੱਲ ਤਾਂ ਸੁਣ ਲੈ।
ਦੱਸਦਾ ਕੀ ਕਰਨਾ।
ਫੜਤਾ ਸਹੀ। ਆ ਫੜ ਓਏ। ਮਾਇਆ ਮਾਇਆ ਮਮਤਾ ਮੌਣੀ ਜਣ ਬਣ ਦਿੱਤਾ ਜੱਗ ਹੈ, ਐਵੇਂ ਹੁੰਦਾ।
ਬੋਲੇ ਸੋਨਿਹਾਲ। ਸਤਿ ਸ੍ਰੀ ਅਕਾਲ। ਬੰਦ ਕਰ ਇਹਨੂੰ।
2 ਲੀਟਰ ਵਾਲੇ ਠੰਡੇ ਦੀ ਬੋਤਲ ਫੜ ਲਈ, ਠੀਕ ਆ। ਤੇ ਆ 10 ਰੁਪਏ ਲੇਜ ਲੂਜ
ਉਹ 25 ਰੁਪਏ ਦੇ ਦੇ, ਉਹ ਪੈਕਟ ਆ ਜਾਂਦਾ ਲੇਜ਼ ਦਾ। ਉਹ ਕੋਲੇ ਅੰਕਲ ਤੋਂ ਕਹਿੰਦੀ ਲੇਜ਼ ਦਾ ਬੜਾ 25 ਰੁਪਏ ਵਾਲਾ ਪੈਕਟ ਦੇ ਦਿਓ। ਉਹ ਖੁੱਲੇ, ਉਹ ਦੂਏ ਜਿਹੜੇ ਖੁੱਲੇ ਲੇਜ਼ ਮਿਲਦੇ ਹੁੰਦੇ ਆ, ਲਾਲ ਜਿਹੇ
ਅੱਛਾ ਉਹ ਵਾਲੇ
ਖੁੱਲੇ
ਲੇਜ਼।
ਉਹ ਨਾ ਲੈ ਗਏ।
ਪਕੌੜੀਆਂ ਪੈਕਟ ਫੜਦਾ।
ਉਹ ਯਾਰ ਪਤਾ ਨਹੀਂ ਕਿਵੇਂ ਸਾਲੇ ਬਣਦੇ ਆ।
ਵਧੀਆ ਹੁਣ ਇਹਦਾ।
ਲੇਜ਼ ਕੁਰਕੁਰੇ ਲਈ।
ਤੇ ਫੜੀ, ਇੰਨੇ ਨਹੀਂ ਲਾਉਣੇ, 30-40 ਰੁਪਏ ਦੇ ਲੇਜ ਕੁਰਕੁਰੇ ਲਿਆਈ।
ਉਹ ਟਕਾ ਟਕ ਸੇ ਮੰਗਾਉਣੇ ਆ ਜਿਹੜੇ
ਲੇਜ ਕੁਰਕੁਰੇ ਟਕਾ ਟਕ ਮਿਕਸ ਜਿਹਾ ਇੱਕ ਠੰਡਾ।
ਹਾਂ ਠੀਕ ਰਾਤ ਕਿੰਨੇ ਮੋੜ ਦੇ?
ਉਹਦੇ ਕੋਲ
50 ਮੋੜ।
ਹਾਂ, 50 ਮੋੜ ਦੇ,
ਹਾਂ ਠੀਕ ਆ।
ਉਹ ਕਹਿੰਦੇ ਉਹ ਇੱਕ ਉਹਨਾਂ ਕੋਲ ਟਕਾ ਟਕ ਨਹੀਂ ਹੁੰਦਾ, ਉਹ ਹੋਰੇ ਲੋੜਦਾ, ਉਹ ਨਾਮ ਹੋਰ ਹੁੰਦਾ, ਪਿੰਕ ਜਿਹਾ ਪੈਕਟ, ਟਕਾ ਟਕ ਪੈਕਟ ਵਰਗਾ ਪੈਕਟ ਹੁੰਦਾ।
50 ਮੋੜ ਦੇ। ਇੰਨਾ ਨੁਕਸਾਨ, ਇੰਨਾ ਨੁਕਸਾਨ। ਉਹਨੇ ਆਪੇ ਲਿਆਉਣੇ ਵਧੀਆ ਵਧੀਆ ਚੀਜ਼ਾਂ ਲਿਆਉਣੇ।
ਠੀਕ ਆ।
ਹੁਣੇ ਆ ਜਾ, ਮਿੰਟ ਮਾਰ, ਗਰਮੀ ਬਹੁਤ।
ਆ ਗਿਆ ਆ ਗਿਆ
ਫਿਰ ਅੱਜ ਬਾਅਦ ਚੋਂ ਆਪਾਂ ਉਹ ਬਣਾਉਂਦੇ ਵੀਡੀਓ।
ਆ ਗਿਆ।
ਗਲਾਸ ਹੈਗੇ ਆ ਕੋਈ ਨਾ ਕੋਈ।
ਉਹ ਮੇਰੇ ਰੱਬਾ, ਸ਼ੂਕ ਦਾ ਹੀ ਗਿਆ, ਸ਼ੂਕ ਦਾ ਚੋਬਰ। ਇਹ ਤੋਂ ਤੁਰਿਆ ਨਹੀਂ ਜਾਂਦਾ।
ਅੱਜ ਪਾਣੀ ਜ਼ਿਆਦਾ ਹੈ।
ਹਾਂ ਹੈ, ਹਾਂ ਤੇਰੀ
ਅਲੋਰ ਅਲੋਰ ਲੈ
ਕੀ ਹੋ ਗਿਆ? ਮੈਂ ਪਾ ਕੇ ਗਿਆ ਤਾ ਭਾਵੇਂ ਉੱਥੇ ਨੂੰ, ਫਤਿਹਗੜ੍ਹ ਸਾਹਿਬ ਨੂੰ। ਆਹ ਸਰਵਿਸ ਕਰਾਉਣ ਨੂੰ ਖੜਾਉਣਾ,
ਪੜਾਏ ਆਉਂਗੇ ਤੁਹਾਨੂੰ।
ਖੜਾਇਆ ਆਉਣਾ ਹੁਣ। ਚੱਲ ਸੁੱਖੇ ਨਾਈਏ, ਕੱਲ ਸੁੱਖੇ ਨਾਈਏ ਕਾਹਤੋਂ?
ਚੱਲ ਆ ਜਾ ਆ ਜਾ।
ਕਮਾਲ ਹੈ ਉੱਥੇ, ਮਰਜ਼ੀ ਹੈ ਬਈ, ਮਰਜ਼ੀ ਹੈ। ਜਸ਼ੂ ਜਸ਼ੂ ਮੇਰਾ ਜਸ਼ੂ ਜਸ਼ੂ ਆਇਆ ਜਸ਼ੂ। ਓ ਮਾਈ ਗੋਡ, ਓ ਮਾਈ ਗੋਡ। ਧੁੱਪਾਂ ਬਹੁਤ ਹੈ ਵੀਰਿਓ, ਤਾਰ ਤਾਰ ਮਚੇ ਪਏ ਆ ਹੁਣ ਧੁੱਪਾਂ ਆ। ਸੋਹਣੀਆਂ ਸੋਹਣੀਆਂ ਆਵਾਜ਼ਾਂ ਨਾ ਜਿਹੜੀਆਂ ਚੂੰ ਚੂੰ ਚੈਂ ਚੈਂ, ਬਹੁਤ ਸੋਹਣੀਆਂ ਲੱਗ। ਮਾਰਨਿੰਗ ਟਾਈਮ ਤਾਂ ਬਹੁਤ ਸੋਹਣੀਆਂ ਲੱਗਦੀ ਮੈਂ। ਕੁਦਰਤ ਬਹੁਤ ਸੋਹਣੀ ਆ, ਕੁਦਰਤ ਨੂੰ ਮਾਣਦੇ ਨਹੀਂ ਆਪਾਂ, ਕੁਦਰਤ ਇੰਨੀ ਸੋਹਣੀ ਆ, ਪਤਾ ਨਹੀਂ ਕਿਉਂ ਨਹੀਂ ਸਮਝਦੇ ਕੁਦਰਤ। ਪਿੰਡਾਂ ਵਾਲਿਆਂ ਨੂੰ ਸਵਾਦ ਬਹੁਤ ਆਉਂਦਾ ਹੋਣਾ ਮੋਟਰਾਂ ਦੇ ਨਹਾਉਣ ਦਾ ਭਾਈ, ਇੱਕ ਅਲੱਗ ਹੀ ਫੀਲਿੰਗ ਹੁੰਦੀ ਆ ਮੋਟਰ ਠੰਡੇ ਪਾਣੀ ਜਦ ਡੌਕੀ ਮਾਰਨੀ ਹੈ ਨਾ ਮੇਰੇ ਮੌਲਾ, ਹੌਲਾ ਹੌਲਾ ਹੋ ਜਾਣਾ, ਹੌਲਾ ਹੌਲਾ ਹੋਣਾ ਨਾ, ਸਟ੍ਰੈਸ ਜਮਾ ਹੀ ਜ਼ੀਰੋ।
ਹੋਲਾ ਮੋਲਾ ਹੀ ਹੋ ਜਾਂਦੀ ਆ, ਹੋਲਾ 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 ਹੋਲਾ।
ਓਏ ਹੋਏ ਹੋਏ, ਮੰਮੀ ਨੂੰ ਨਹੀਂ ਪਤਾ ਕਿ ਗਲਾਸ ਚੱਕ ਲਿਆ।
ਮੈਂ ਦੱਸਿਆ ਆ।
ਉਹ ਬਾਲੀਆਂ ਛਾਲਾਂ ਨਹੀਂ ਮਾਰਨੀਆਂ ਕਿਤੇ, ਬਾਅਦ ਚੋਂ ਪਤਾ ਲੱਗੇ।
ਪੈਪ ਦੇ
ਉਹ ਯਾਰ ਇਹਦੇ ਪਰ ਨੂੰ ਲੰਘਾ, ਜੇ ਲੰਘਾ ਹੁੰਦੀ ਇਹਦੇ ਪਰੋਂ। ਥੱਲੇ ਨੂੰ ਨਾ ਆਈ ਗਿਆ। ਆ ਜਾਣਾ, ਆ ਹੋ ਜਾਣਾ, ਆ ਹੋ ਜਾਣਾ, ਆ ਹੋ ਜਾਣਾ। ਦੇਖਦੇ ਆਂ ਗਿਰਦਾ। ਇਹ ਹੈਗਾ, ਹੈਗਾ ਡਰਾਈਵਰ। ਪਹੁੰਚ ਗਿਆ, ਪਹੁੰਚ ਗਿਆ। ਹੈਂ? ਤੇ ਕੋਈ ਨਾ ਚੱਲ।
ਆਹ ਲੋਅਰ ਕਿੰਨੀ ਪਾੜੀ ਆ?
ਫੜੀ ਖੜੀ ਆ। ਬਟਨ ਵਾਲੀ ਆ। ਸਮਾਨ ਆ ਗਿਆ ਹੈ।
ਸਮਾਨ ਵਿੱਚ ਛੱਡ ਦੇਣੇ ਅੱਜ ਫੇਰ ਤੋਂ ਵਿੱਚ ਛੱਡ ਦੇਣਾ।
ਹੈਂ? ਬਸ ਆ ਜਾ, ਕੀ ਗੱਲ ਹੋ ਗਈ? ਘਰਾਂ ਜਾ ਕੇ ਆਇਆ ਤਾਂ। ਕੋਈ ਨਾ, ਫਿਰ ਕੀ ਕਣੇ ਲਿਬੜ ਕੇ ਚੱਲ ਜਾਂਗੇ। ਸਮਾਨ। ਵੀਰੋ, ਸੁੱਖੂ ਨੂੰ ਮਾਰਾਂ ਫੋਨ।
ਸੁੱਖੂ ਨੂੰ ਤੌਲੀਆ ਮੰਗਾ ਲਾ।
ਹੁਣ ਅਸੀਂ ਨਹਾਉਣਾ, ਅਸੀਂ ਬਾਹਲਾ ਦਿਖਾਉਣਾ ਨਹੀਂ। ਦੋ ਚਾਰ ਤਿੰਨ ਤਿੰਨ ਚਾਰ ਚਾਰ ਫੁੱਟ ਸ਼ਾਟ ਹੋਣਗੇ ਮੇਰੇ ਵੀਰੋ, ਪਾਰਟੀ ਚੱਲਣੀ ਆ। ਸਿਨੇਮੈਟਿਕ ਸ਼ਾਟ। ਵਿਚਾਰੇ ਥੱਲੇ ਗਿਰ ਗਏ। ਕੋਈ ਗੱਲ ਨਹੀਂ, ਕੋਈ ਨਾ, ਤੁਹਾਨੂੰ ਵੀ ਖਾ ਹੀ ਲੈਣਾ, ਤੁਹਾਨੂੰ ਕਿਹੜਾ ਛੱਡਣਾ ਹੈ। ਤੁਸੀਂ ਤਾਂ ਪਰਵਾਹ ਨਾ ਕਰੋ, ਤੁਹਾਨੂੰ ਤਾਂ ਉੱਚੀ ਪਦਵੀ ਦੇਤੀ ਅਸੀਂ। ਨੰਗ ਪੂਣਾ ਹਜੇ ਅਸੀਂ, ਉਹ ਨੰਗ ਪੂਣਾ ਅਸੀਂ ਘੱਟ ਦਿਖਾਉਣਾ ਬਾਈ। ਆਪਾਂ ਦੋ ਚਾਰ ਫੋਟੋਆਂ ਹੀ ਸ਼ੂਟ ਕਰਕੇ ਵਿੱਚ ਪਾ ਦੇਣੀਆਂ। ਟੱਟੀ ਬਿਲਡਰ।
ਬੱਲੂ, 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 ਬੱਲੂ ਦਾ ਰੌਲਾ, ਬੱਲੂ ਦਾ ਰੌਲਾ।
ਸਤਿ ਸ਼੍ਰੀ ਅਕਾਲ ਜੀ, ਅੱਜ ਦੀ ਨਿਊਜ਼ ਚੈਨਲ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਜੇ ਤੁਸੀਂ ਦੇਖਿਆ ਜਾਵੇ, ਰੰਗਾਂ ਨਾਲ ਰੰਗ ਬਣਦੇ, ਰੰਗ ਬਣਦੇ ਸੋਹਣੀਏ ਨਾਰੇ, ਭੰਗ ਪੀ ਲੈ, ਗੇੜਾ ਦੇ ਦੂੰਗਾ ਮੁਟਿਆਰੇ, ਗੇੜਾ ਸੋਨੂ ਸਿੱਤੇ ਵਾਲਾ।
ਯਾ ਵੇ ਵੀ ਗੋ, ਹੁਣ ਪਾ ਕੇ ਵਿਖਾਉਣੀ ਮੈਂ ਕਾਰ ਸਿੱਧੀ।
ਕਰ, ਕਰ, ਕਰ ਪਾ, ਕੱਢਣ।
ਹੈਲੋ, ਹੈਲੋ, ਹਾਂਜੀ, ਕੀ ਹਾਲ ਚਾਲ ਜੇ ਦੋਸਤੋ? ਠੀਕ ਠਾਕ ਜੋ?
ਚੁੱਪ! ਬਿਲਕੁਲ ਚੁੱਪ। ਦੋਸਤੋ, ਮੈਂ ਤੁਹਾਡਾ ਮੂਤੂ ਵਾਲਾ।
ਇਹ ਕਰੂ, ਕਰੀ, ਕਰੀ। ਮੂਤੂ ਵਾਲਾ।
ਹੈਲੋ, ਹੈਲੋ, ਹਾਂਜੀ, ਕੀ ਹਾਲ ਚਾਲ ਜੇ ਦੋਸਤੋ? ਠੀਕ ਠਾਕ ਜੋ?
ਚਲੋ ਹੁਣ ਸਾਨੂੰ ਨਹਾਉਣ ਦਿਓ। ਹਾਂਜੀ।
ਰੋੜੀਆਂ ਹੀ ਨੇ।
ਨਹਾਉਣਾ ਧੋਣਾ ਚੱਲ ਰਿਹਾ ਹੈ, ਗਾਉਣਾ ਵਜਾਉਣਾ ਚੱਲ ਰਿਹਾ ਹੈ। ਕਰਦਾ। ਕਿਉਂ? ਆਂਦਾ ਹੀ ਸਵਾਦ।
ਹੈਲੋ, ਹੈਲੋ। ਹਾਂਜੀ, ਕੀ
ਹਾਲ ਚਾਲ?
ਠੀਕ ਠਾਕ ਜੋ? ਹੈਲੋ।
ਲੱਛਣ ਸਾਡੇ ਪੂਰੇ ਦੂਏ ਹੀ ਆ, ਲੱਛਣ ਮਾੜੇ ਵਾਲੇ ਹੀ ਆ ਬਾਈ। ਸਵਾਦ ਬਹੁਤ ਹੁੰਦਾ ਹੈ। ਮੈਂ ਸਾਰਿਆਂ ਨੂੰ ਰੈਕਮੈਂਡ ਕਰੂੰਗਾ, ਨਹਾਇਓ।
ਆਪਣੀ ਆਪਣੀ ਮੋਟਰਾਂ ਦੇ
ਮੋਟਰਾਂ ਦੇ ਨਹਾਓ, ਸਵਾਦ ਆਵੇਗਾ।
ਠੀਕ ਠਾਕ ਜੋ?
Let's go, ਪਾਣੀ ਦੇ ਵਿੱਚ ਚੱਲੀਏ। ਹਾਂਜੀ, ਸੋ ਫਾਈਨਲੀ ਨਹਾ ਧੋ ਕੇ ਅਸੀਂ ਚੱਲੇ ਆਂ ਘਰ ਨੂੰ। ਉਹ ਤੋਂ ਬਾਅਦ ਇੱਕ ਗੇਮ ਦੀ ਵੀਡੀਓ ਅਸੀਂ ਅਲੱਗ ਪਾਉਂਗੇ। ਆ ਦੇਖੋ ਜੀ, ਚੂਬੀ ਵਾਲਾ ਪਾਣੀ ਉਹ ਪੀ ਜਾਂਦਾ ਹੈ। ਹੋਰ ਵੀਰ ਜੀ?
ਕੀ ਹਾਲ ਚਾਲ ਹੈ ਦੋਸਤੋ? ਠੀਕ ਠਾਕ ਜੋ?
ਉਹ ਦੇਖਿਆ, ਸੋਨੂ ਸੀਤੂ ਵਾਲਾ ਗਿਆ ਤਾਂ ਬੜਾ ਇਕੱਠ ਹੋਇਆ ਉੱਥੇ, ਬਹੁਤ ਸਾਰੇ ਬਾਊਂਸਰ ਲਾਏ।
ਹਾਂ ਹਾਂ, ਦੇਖਿਆ, ਭੈਣ ਚੜਾਈ ਆ ਯਾਰ, ਸਾਡੀ ਵੀ ਚੜਾਈ ਕਰਾ ਦਿਓ ਜੀ। ਤੇ ਤੁਸੀਂ ਸੋਨੂ ਸੀਤੂ ਵਾਲਾ ਚੜਾਇਆ ਪਿਆ। ਹਾਂ ਜੀ ਮੇਰੇ ਦੋਸਤੋ।
ਹੈਲੋ, ਹੈਲੋ।
ਇਹ ਉਹੀ
ਕੀ ਹਾਲ ਚਾਲ ਜੇ ਦੋਸਤੋ?
ਇਹ ਉਹੀ ਬ੍ਰੈਡ, ਇਹ ਉਹੀ ਬ੍ਰੈਡ ਹੀ ਆ ਭਾਈ।
ਕੀ ਹਾਲ ਚਾਲ ਹੈ ਦੋਸਤੋ?
ਹਾਂਜੀ, ਕੀ ਹਾਲ ਜੀ ਦੋਸਤੋ?
ਠੀਕ ਠਾਕ ਜੋ?
ਠੀਕ ਠੀਕ ਠਾਕ ਜੋ।
ਉਹ ਢੋਲਕੀ ਜੋ।
ਢੋਲਕੀ ਜੋ।
ਹੁਣ ਪਾ ਕੇ ਵਿਖਾਉਣੀ ਮੈਂ।
ਤੁਹਾਨੂੰ ਅਸੀਂ ਨਵੀਂ ਬਾਈਕ ਦਾ ਐਗਜ਼ੌਸਟ ਚੈੱਕ ਕਰਾਉਨੇ ਆ।
ਉਹ ਹਟ ਜਾ, ਕਹਿੰਦਾ ਲਫੜੇ ਖਾਏਂਗਾ, ਮਿੱਟੀ ਚ ਲਪੇਟ ਕੇ।
ਜੋ।
ਭਾਈ, ਬਿਜਲੀ ਕਿਵੇਂ ਮਾਰਦੀ ਹੈ ਜੀ? ਉਹ ਡਰ ਜਾ ਮੈਂ ਲੱਫੜਾ।
YouTube ਨੇ ਰਿਸਟ੍ਰਿਕਸ਼ਨ ਲਾ ਦੇਣੀ, ਹਟ ਜਾ ਯਾਰ।
ਖੜ ਜਾ ਓਏ, ਆ ਪਾਣੀ ਪੈ ਗਿਆ।
ਮੁੰਡਾ ਬਰਨ ਆਊਟ ਮਾਰਨ ਲੱਗਿਆ, ਹਿੱਲੀ ਨਾ ਵਾਲਾ।
ਉਹਨੂੰ ਇਹ ਦਿਖਾਈ ਬਾਹਰ, ਮੈਨੂੰ ਨਾ ਦਿਖਾਈ।
ਇੱਧਰ ਦਿਖਾ।
ਆ ਲੈ ਲਾਤੇ ਤੇਰੀ ਵੀਡੀਓ, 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 ਵੀਡੀਓ ਨਹੀਂ ਬਣੀ।
ਉਹ ਦੇਖੋ ਹੈਂ।
ਵੀਡੀਓ ਵੜ ਗਈ, ਵੜ ਗਈ। ਉਹ
ਗੰਦੇ ਪਾਤਾ ਹੋਏ ਨੇ।
ਉਹ ਹੱਥ ਨਹੀਂ ਟਿਕਦਾ ਇਹਦਾ, ਕੈਮਰਾ
ਧੋ ਦੇ, ਧੋ ਦੇ ਮਾੜਾ ਜਿਹਾ।
ਕੋਈ ਨਹੀਂ।
ਉਹ ਵੇਖ।
ਚੱਲ ਬਸ।
ਉਈਆਂ ਧੱਕੇ ਨਾਲ ਬਾਹਰ। ਚੱਲ ਚੱਲ।
ਚੰਗਾ ਜੀ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।